ਬਠਿੰਡੇ ਤੋਂ ਚੰਡੀਗੜ੍ਹ ਦੇ ਸਫਰ ਨੇ ਮੇਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ ਸੀ। ਇਹ ਇੱਕ ਟ੍ਰੇਨ ਦਾ ਸਫ਼ਰ ਸੀ, ਜਿਸ ਨੇ ਮੈਨੂੰ ਰਾਤਾਂ ਨੂੰ ਇੱਕ ਭੈੜਾ ਸੁਪਨਾ ਬਣ ਕੇ ਡਰਾਇਆ ਸੀ, ਜਿਸ ਨੂੰ ਮੈਂ ਬਿਆਨ ਨਹੀਂ ਕਰ ਸਕਦੀ ਅਤੇ ਮੈਂ ਕਈ ਸਾਲਾਂ ਤੱਕ ਆਪਣੇ ਆਪ ਨੂੰ ਠੀਕ ਨਹੀਂ ਕਰ ਪਾਈ ਸੀ। ਮੇਰਾ ਨਾਮ ਅਮਨ ਹੈ। ਮੈਂ ਆਪਣੇ ਮਾਤਾ-ਪਿਤਾ ਨਾਲ ਡਿਫੈਂਸ ਦੇ ਇੱਕ ਘਰ ਵਿੱਚ ਰਹਿੰਦੀ ਸੀ। ਮੈਂ ਮੇਰੇ ਮਾਤਾ-ਪਿਤਾ ਦੀ ਇਕਲੌਤੀ ਬੇਟੀ ਸੀ। ਉਹਨਾਂ ਦਾ ਸੁਪਨਾ ਸੀ ਕਿ ਮੈਂ ਇੱਕ ਡਾਕਟਰ ਬਣਾ ਅਤੇ ਮੈਂ ਉਹਨਾਂ ਦੇ ਸੁਪਨੇ ਨੂੰ ਪੂਰਾ ਕਰਨਾ ਚਾਹੁੰਦੀ ਸੀ। ਮੈਡੀਕਲ ਦੀ ਪੜ੍ਹਾਈ ਬਹੁਤ ਮੁਸ਼ਕਲ ਸੀ, ਇਸ ਲਈ ਮੈਂ ਸਾਰਾ ਦਿਨ ਕਿਤਾਬਾਂ ਵਿੱਚ ਹੀ ਸਿਰ ਦੇ ਕੇ ਬੈਠੀ ਰਹਿੰਦੀ ਸੀ। ਦੋਸਤਾਂ ਨਾਲ ਘੁੰਮਣਾ ਫਿਰਨਾ, ਰਿਸ਼ਤੇਦਾਰਾਂ ਕੋਲ ਜਾਣਾ ਅਤੇ ਦੋਸਤਾਂ ਨਾਲ ਛੁੱਟੀਆਂ ਮਨਾਉਣਾ, ਇਸ ਤਰ੍ਹਾਂ ਦਾ ਸਮਾਂ ਮੈਨੂੰ ਬਹੁਤ ਘੱਟ ਮਿਲਦਾ ਸੀ। ਚੰਡੀਗੜ੍ਹ ਮੇਰੀ ਕਜ਼ਨ ਰਮਨ ਦਾ ਵਿਆਹ ਸੀ। ਅਸੀਂ ਦੋਨੋਂ ਬਚਪਨ ਤੋਂ ਹੀ ਬਹੁਤ ਚੰਗੀਆਂ ਸਹੇਲੀਆਂ ਸੀ। ਇਸ ਲਈ ਉਸ ਨੇ ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਆਉਣ ਲਈ ਮੈਨੂੰ ਸਖਤ ਸ਼ਬਦਾਂ ਵਿੱਚ ਕਿਹਾ ਸੀ ਅਤੇ ਕਿਹਾ ਸੀ ਕਿ ਜੇਕਰ ਤੂੰ ਨਹੀਂ ਆਵੇਂਗੀ ਤਾਂ ਮੈਂ ਵਿਆਹ ਹੀ ਨਹੀਂ ਕਰਵਾਵਾਂਗੀ। ਮੈਂ ਉਸ ਦੀ ਗੱਲ ਸੁਣ ਕੇ ਮੁਸਕਰਾਉਣ ਲੱਗੀ ਅਤੇ ਕਹਿਣ ਲੱਗੀ ਕਿ ਮੈਂ ਕਿਹੜਾ ਤੇਰਾ ਦੁਲਹਾ ਹਾਂ, ਜਿਹਦੇ ਬਿਨਾਂ ਤੇਰਾ ਵਿਆਹ ਹੀ ਨਹੀਂ ਹੋ ਸਕਦਾ। ਪਰ ਉਹ ਇਸ ਤਰ੍ਹਾਂ ਦੀ ਹੀ ਜਜ਼ਬਾਤੀ ਸੀ, ਇਸ ਲਈ ਮੈਂ ਉਸ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੀ ਸੀ। ਮੈਂ ਆਪਣਾ ਰੂਟੀਨ ਛੱਡ ਕੇ ਉਸ ਦੇ ਵਿਆਹ ਵਿੱਚ ਜਾਣਾ ਚਾਹੁੰਦੀ ਸੀ। ਮੇਰੇ ਮਾਂ-ਬਾਪ ਤਾਂ ਇੱਕ ਹਫ਼ਤਾ ਪਹਿਲਾਂ ਹੀ ਚੰਡੀਗੜ੍ਹ ਪਹੁੰਚ ਗਏ ਸੀ। ਮੇਰੇ ਪੇਪਰ ਹੋ ਰਹੇ ਸੀ, ਇਸ ਲਈ ਮੈਂ ਵਾਅਦਾ ਕੀਤਾ ਸੀ ਕਿ ਮੈਂ ਆਪਣੇ ਪੇਪਰਾਂ ਤੋਂ ਬਾਅਦ ਖੁਦ ਹੀ ਚਲੀ ਆਵਾਂਗੀ। ਵਿਆਹ ਵਿੱਚ ਹਜੇ ਤਿੰਨ ਦਿਨ ਬਾਕੀ ਸੀ। ਅੱਜ ਮੈਂ ਟ੍ਰੇਨ ਵਿੱਚ ਬੈਠੀ ਸੀ। ਮੈਂ ਇਹ ਸੋਚ ਰਹੀ ਸੀ ਕਿ ਮੇਰੀ ਤਾਂ ਬਹੁਤ ਕਲਾਸ ਲੱਗਣ ਵਾਲੀ ਹੈ, ਕਿਉਂਕਿ ਉਹ ਮੇਰੇ ਤੋਂ ਬਹੁਤ ਜ਼ਿਆਦਾ ਨਾਰਾਜ਼ ਸੀ। ਮੈਂ ਟ੍ਰੇਨ ਵਿੱਚ ਬੈਠੀ ਸੀ। ਟ੍ਰੇਨ ਵਿੱਚ ਬਹੁਤ ਜ਼ਿਆਦਾ ਰਸ਼ ਸੀ। ਟ੍ਰੇਨ ਇੱਕ ਸਟੇਸ਼ਨ 'ਤੇ ਰੁਕੀ। ਕੁਝ ਲੋਕਾਂ ਦੀ ਮੰਜ਼ਿਲ ਆ ਗਈ ਸੀ ਅਤੇ ਕੁਝ ਲੋਕ ਵੈਸੇ ਹੀ ਚਹਿਲ-ਪਹਿਲ ਕਰਨ ਲਈ ਨੀਚੇ ਉਤਰ ਗਏ ਸੀ ਅਤੇ ਹੁਣ ਮੈਂ ਟ੍ਰੇਨ ਵਿੱਚ ਇਕੱਲੀ ਰਹਿ ਗਈ ਸੀ। ਮੈਂ ਸੋਚਿਆ ਕਿ ਹੁਣ ਮੈਂ ਵੀ ਥੋੜ੍ਹਾ ਜਿਹਾ ਬਾਹਰ ਜਾ ਕੇ ਫਰੈਸ਼ ਹੋ ਜਾਂਦੀ ਹਾਂ, ਕੁਝ ਖਾ ਪੀ ਲੈਂਦੀ ਹਾਂ, ਕਿਉਂਕਿ ਪੰਦਰਾਂ ਮਿੰਟਾਂ ਬਾਅਦ ਫੇਰ ਟ੍ਰੇਨ ਨੇ ਚੱਲਣਾ ਸੀ। ਸਾਹਮਣੇ ਹੀ ਗੋਲਗੱਪਿਆਂ ਦੀ ਰੇਹੜੀ ਲੱਗੀ ਹੋਈ ਸੀ। ਗੋਲਗੱਪਿਆਂ ਨੂੰ ਦੇਖ ਕੇ ਮੇਰੇ ਮੂੰਹ ਵਿੱਚ ਪਾਣੀ ਆਉਣ ਲੱਗਿਆ। ਮੈਂ ਟ੍ਰੇਨ ਤੋਂ ਉਤਰੀ ਅਤੇ ਇੱਕ ਪਲੇਟ ਗੋਲਗੱਪੇ ਆਰਡਰ ਕਰਕੇ ਇੰਤਜ਼ਾਰ ਕਰਨ ਲੱਗੀ। ਮੈਂ ਵਾਰ-ਵਾਰ ਘੜੀ ਵੱਲ ਦੇਖਦੀ ਰਹੀ ਕਿ ਕਿਤੇ ਟ੍ਰੇਨ ਨਾ ਨਿਕਲ ਜਾਵੇ। ਖੈਰ, ਫੇਰ ਮੈਂ ਜੀਅ ਭਰ ਕੇ ਗੋਲਗੱਪੇ ਖਾਧੇ ਅਤੇ ਫੇਰ ਮੈਂ ਜਲਦੀ ਟ੍ਰੇਨ ਵੱਲ ਭੱਜੀ ਅਤੇ ਆਪਣੀ ਸੀਟ 'ਤੇ ਜਾ ਕੇ ਬੈਠ ਗਈ। ਸਾਹਮਣੇ ਵਾਲੀ ਸੀਟ 'ਤੇ ਇੱਕ ਨੌਜਵਾਨ ਲੜਕਾ ਸੂਟ ਬੂਟ ਪਾਏ ਹੋਏ ਬੈਠਾ ਸੀ। ਮੈਂ ਉਸ ਨੂੰ ਦੇਖ ਕੇ ਚੌਂਕ ਗਈ, ਕਿਉਂਕਿ ਟ੍ਰੇਨ ਵਿੱਚ ਪਹਿਲਾਂ ਇੱਥੇ ਇੱਕ ਮਰਦ ਅਤੇ ਉਸ ਦੇ ਬੱਚੇ ਬੈਠੇ ਸਨ ਅਤੇ ਸ਼ਾਇਦ ਉਹ ਇਸ ਸਟੇਸ਼ਨ 'ਤੇ ਉਤਰ ਗਏ ਅਤੇ ਇੱਥੇ ਇੱਕ ਨਵਾਂ ਮੁਸਾਫਰ ਬੈਠ ਗਿਆ ਸੀ। ਉਸ ਨੇ ਬਹੁਤ ਮਹਿੰਗੇ ਕੱਪੜੇ ਪਾਏ ਹੋਏ ਸੀ। ਮੈਂ ਆਰਾਮ ਨਾਲ ਬੈਠ ਗਈ, ਕਿਉਂਕਿ ਮੈਨੂੰ ਅਜਨਬੀਆਂ ਨਾਲ ਜ਼ਿਆਦਾ ਗੱਲਬਾਤ ਕਰਨਾ ਪਸੰਦ ਨਹੀਂ ਸੀ, ਕਿਉਂਕਿ ਇਸ ਤਰ੍ਹਾਂ ਦੇ ਨੌਜਵਾਨ ਲੜਕੇ ਤਾਂ ਗੱਲ ਕਰਨ ਦਾ ਬਹਾਨਾ ਹੀ ਲੱਭਦੇ ਹਨ ਕਿਸੇ ਨਾਲ। ਇਸ ਲਈ ਮੈਂ ਬਾਹਰ ਦੇਖਣ ਲੱਗੀ। ਮੇਰੇ ਵਿੱਚ ਇਹ ਖੂਬੀ ਸੀ ਕਿ ਮੈਂ ਮੇਰੇ ਸਾਹਮਣੇ ਬੈਠੇ ਹੋਏ ਇਨਸਾਨ ਨੂੰ ਇੱਕ ਨਜ਼ਰ ਵਿੱਚ ਹੀ ਪਹਿਚਾਣ ਜਾਂਦੀ ਸੀ। ਉਸ ਨੇ ਕੀ ਪਾਇਆ ਹੋਇਆ ਹੈ, ਉਹ ਕਿਸ ਕਲਾਸ ਨਾਲ ਤਾਲੁਕ ਰੱਖਦਾ ਹੈ। ਇਹ ਮੇਰੀ ਸ਼ੁਰੂ ਤੋਂ ਹੀ ਆਦਤ ਸੀ ਅਤੇ ਮੈਂ ਆਪਣੀ ਇਸ ਆਦਤ ਤੋਂ ਆਪਣਾ ਪਿੱਛਾ ਨਹੀਂ ਛਡਵਾ ਸਕਦੀ ਸੀ। ਇਸ ਲਈ ਸਾਹਮਣੇ ਬੈਠਾ ਹੋਇਆ ਉਹ ਸ਼ਖਸ, ਜੋ ਬਹੁਤ ਪੜ੍ਹਿਆ ਲਿਖਿਆ ਸੀ ਅਤੇ ਕਿਸੇ ਚੰਗੀ ਫੈਮਿਲੀ ਤੋਂ ਲੱਗਦਾ ਸੀ, ਉਸ ਨੇ ਬਹੁਤ ਮਹਿੰਗੇ ਕੱਪੜੇ ਪਾਏ ਹੋਏ ਸੀ। ਉਸ ਨੇ ਆਪਣੇ ਗੁੱਟ 'ਤੇ ਬਹੁਤ ਮਹਿੰਗੀ ਅਤੇ ਬ੍ਰਾਂਡਡ ਘੜੀ ਬੰਨ੍ਹੀ ਹੋਈ ਸੀ ਅਤੇ ਦੂਜੀ ਉਂਗਲ ਵਿੱਚ ਇੱਕ ਰਿੰਗ ਵੀ ਪਾਈ ਹੋਈ ਸੀ, ਜਿਸ ਨੂੰ ਉਹ ਬਾਰ-ਬਾਰ ਘੁਮਾ ਰਿਹਾ ਸੀ। ਉਸ ਨੂੰ ਦੇਖ ਕੇ ਲੱਗਦਾ ਤਾਂ ਨਹੀਂ ਸੀ ਕਿ ਉਹ ਵਿਆਹਿਆ ਹੋਇਆ ਹੈ, ਪਰ ਮੈਂ ਉਸ ਰਿੰਗ ਨੂੰ ਪਹਿਚਾਣਦੀ ਸੀ ਕਿ ਉਹ ਵੈਡਿੰਗ ਰਿੰਗ ਸੀ। ਮੈਂ ਬਾਹਰ ਦੇਖਣ ਲੱਗੀ, ਪਰ ਉਸ ਨੂੰ ਦੇਖ ਕੇ ਇਸ ਤਰ੍ਹਾਂ ਦਾ ਲੱਗਦਾ ਸੀ ਕਿ ਜਿਵੇਂ ਉਹ ਬਹੁਤ ਹੀ ਮੁਸੀਬਤ ਵਿੱਚ ਹੈ, ਕਿ ਜਿਵੇਂ ਉਹ ਬਹੁਤ ਹੀ ਪਰੇਸ਼ਾਨ ਹੈ। ਉਹ ਬਾਰ-ਬਾਰ ਆਪਣੀ ਜੇਬ ਵਿੱਚੋਂ ਆਪਣਾ ਰੁਮਾਲ ਕੱਢ ਕੇ ਆਪਣੇ ਮੱਥੇ 'ਤੇ ਆਇਆ ਹੋਇਆ ਪਸੀਨਾ ਸਾਫ਼ ਕਰ ਰਿਹਾ ਸੀ, ਜਦੋਂ ਕਿ ਟ੍ਰੇਨ ਵਿੱਚ ਇੰਨੀ ਵੀ ਗਰਮੀ ਨਹੀਂ ਸੀ। ਬਾਹਰ ਤੋਂ ਆਉਣ ਵਾਲੀ ਹਵਾ ਦੇ ਕਾਰਨ ਮੇਰੇ ਵਾਲ ਉੱਡ ਰਹੇ ਸਨ, ਜਿਨ੍ਹਾਂ ਨੂੰ ਮੈਂ ਬਾਰ-ਬਾਰ ਆਪਣੇ ਚਿਹਰੇ ਤੋਂ ਹਟਾ ਰਹੀ ਸੀ ਅਤੇ ਆਪਣੇ ਸਾਹਮਣੇ ਬੈਠੇ ਹੋਏ ਉਸ ਨੌਜਵਾਨ ਨੂੰ ਵੀ ਦੇਖ ਰਹੀ ਸੀ, ਜੋ ਨਾ ਜਾਣੇ ਇਸ ਤਰ੍ਹਾਂ ਬੇਚੈਨ ਕਿਉਂ ਸੀ। ਉਸ ਸਮੇਂ ਹੀ ਇੱਕ ਆਈਸਕ੍ਰੀਮ ਵਾਲਾ ਆਇਆ। ਮੇਰਾ ਆਈਸਕ੍ਰੀਮ ਖਾਣ ਦਾ ਬਹੁਤ ਮਨ ਕਰ ਰਿਹਾ ਸੀ। ਮੈਂ ਉਸ ਨੂੰ ਆਪਣੇ ਪਰਸ ਵਿੱਚੋਂ ਹਜ਼ਾਰ ਦਾ ਨੋਟ ਕੱਢ ਕੇ ਦਿੱਤਾ ਤਾਂ ਉਹ ਕਹਿਣ ਲੱਗਿਆ ਕਿ ਮੈਡਮ ਜੀ, ਮੇਰੇ ਕੋਲ ਖੁੱਲ੍ਹੇ ਪੈਸੇ ਨਹੀਂ ਹਨ। ਮੈਂ ਉਦਾਸ ਹੋ ਗਈ। ਇਸ ਤੋਂ ਪਹਿਲਾਂ ਕਿ ਉਹ ਚਲਾ ਜਾਂਦਾ, ਮੈਂ ਉਸ ਨੂੰ ਕਿਹਾ, ਰੁਕੋ ਬਾਈ ਜੀ। ਮੈਂ ਸਾਹਮਣੇ ਬੈਠੇ ਹੋਏ ਉਸ ਇਨਸਾਨ ਨੂੰ ਕਿਹਾ ਕਿ ਮਿਸਟਰ, ਮੇਰੇ ਕੋਲ ਖੁੱਲ੍ਹੇ ਪੈਸੇ ਨਹੀਂ ਹਨ, ਕੀ ਤੁਸੀਂ ਮੈਨੂੰ ਕੁਝ ਪੈਸੇ ਉਧਾਰ ਦੇ ਸਕਦੇ ਹੋ? ਮੈਂ ਤੁਹਾਨੂੰ ਅਗਲੇ ਸਟੇਸ਼ਨ 'ਤੇ ਖੁੱਲ੍ਹੇ ਕਰਵਾ ਕੇ ਵਾਪਸ ਦੇ ਦੇਵਾਂਗੀ। ਮੈਂ ਆਪਣੀ ਭੋਲੀ ਜਿਹੀ ਸ਼ਕਲ ਬਣਾ ਕੇ ਕਿਹਾ। ਪਹਿਲਾਂ ਤਾਂ ਉਸ ਨੇ ਨਕਾਰ ਦੀ ਨਿਗਾਹ ਨਾਲ ਮੈਨੂੰ ਘੂਰਿਆ ਕਿ ਇਹ ਕਿਹੜਾ ਤਰੀਕਾ ਹੈ ਕਿਸੇ ਅਜਨਬੀ ਤੋਂ ਪੈਸੇ ਮੰਗਣ ਦਾ, ਪਰ ਉਸ ਸਮੇਂ ਮੇਰਾ ਆਈਸਕ੍ਰੀਮ ਖਾਣ ਦਾ ਬਹੁਤ ਮਨ ਹੋ ਰਿਹਾ ਸੀ। ਉਸ ਨੇ ਬਿਨਾਂ ਗਿਣੇ ਆਪਣੀ ਜੇਬ ਵਿੱਚੋਂ ਪੈਸੇ ਕੱਢੇ ਅਤੇ ਉਸ ਆਈਸਕ੍ਰੀਮ ਵਾਲੇ ਨੂੰ ਫੜਾ ਦਿੱਤੇ ਅਤੇ ਕਿਹਾ, ਮੇਰੇ ਕੋਲ ਖੁੱਲ੍ਹੇ ਨਹੀਂ ਹਨ, ਪਰ ਇਹ ਪੈਸੇ ਤੂੰ ਰੱਖ ਸਕਦਾ ਹੈ। ਉਹ ਕਮਾਲ ਦਾ ਬੰਦਾ ਸੀ। ਮੈਨੂੰ ਉਸ ਵੱਲ ਦੇਖ ਕੇ ਹੈਰਾਨੀ ਤਾਂ ਹੋਈ, ਫੇਰ ਮੈਂ ਸੋਚਿਆ ਕਿ ਮੈਂ ਉਸ ਤੋਂ ਖਾਮਖਾਹ ਹੀ ਪੈਸੇ ਮੰਗ ਲਏ। ਮੈਂ ਥੋੜ੍ਹਾ ਜਿਹਾ ਤਾਂ ਸਬਰ ਕਰ ਸਕਦੀ ਸੀ, ਪਰ ਹੁਣ ਮੇਰੀ ਬੇਇੱਜ਼ਤੀ ਤਾਂ ਹੋ ਚੁੱਕੀ ਸੀ, ਹੁਣ ਕੀ ਪਛਤਾਉਣਾ। ਮੈਂ ਆਈਸਕ੍ਰੀਮ ਖਾਣ ਤੋਂ ਬਾਅਦ ਆਪਣੇ ਪਰਸ ਵਿੱਚੋਂ ਹਜ਼ਾਰ ਦਾ ਨੋਟ ਕੱਢਿਆ ਅਤੇ ਉਸ ਨੂੰ ਦੇ ਦਿੱਤਾ। ਮੇਰੇ ਕੋਲ ਵੀ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਉਹ ਤਾਂ ਜਲਦੀ ਵਿੱਚ ਮੈਂ ਪੈਸੇ ਖੁੱਲ੍ਹੇ ਲਿਆਉਣਾ ਭੁੱਲ ਗਈ ਸੀ। ਜਦੋਂ ਮੈਂ ਉਸ ਨੂੰ ਪੈਸੇ ਵਾਪਸ ਕਰਨ ਲੱਗੀ ਤਾਂ ਉਹ ਕਹਿੰਦਾ ਕਿ ਮੈਂ ਲੜਕੀਆਂ ਤੋਂ ਪੈਸੇ ਨਹੀਂ ਲੈਂਦਾ, ਇਹ ਮੇਰੀ ਸ਼ਾਨ ਦੇ ਖਿਲਾਫ ਹੈ। ਮੈਂ ਉਸ ਦੀ ਗੱਲ ਤੇ ਹੈਰਾਨ ਰਹਿ ਗਈ। ਮੈਂ ਆਪਣੇ ਆਪ ਨੂੰ ਜਿੰਨਾ ਕੋਸਦੀ ਓਨਾ ਹੀ ਘੱਟ ਸੀ। ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਡੇ ਤੋਂ ਪੈਸੇ ਉਧਾਰ ਮੰਗੇ ਸੀ, ਫ੍ਰੀ ਵਿੱਚ। ਮੈਂ ਵੀ ਕਿਸੇ ਦਾ ਅਹਿਸਾਨ ਨਹੀਂ ਲੈਂਦੀ ਹਾਂ, ਇਹ ਮੇਰੀ ਵੀ ਸ਼ਾਨ ਦੇ ਖਿਲਾਫ ਹੈ। ਮੈਂ ਉਸ ਨੂੰ ਉਸ ਤਰ੍ਹਾਂ ਹੀ ਜਵਾਬ ਦਿੱਤਾ, ਪਰ ਫਿਰ ਉਹ ਕਹਿਣ ਲੱਗਿਆ ਕਿ ਚੱਲ ਠੀਕ ਹੈ, ਫਿਰ ਅਗਲੇ ਸਟੇਸ਼ਨ ਤੇ ਉਤਰ ਕੇ ਪੈਸੇ ਖੁੱਲ੍ਹੇ ਕਰਵਾ ਕੇ ਪੰਜ ਸੌ ਦੇ ਦੇਵੀਂ ਮੈਨੂੰ। ਮੈਂ ਖੁਸ਼ੀ-ਖੁਸ਼ੀ ਹਜ਼ਾਰ ਦਾ ਨੋਟ ਆਪਣੀ ਜੇਬ ਵਿੱਚ ਪਾ ਲਿਆ। ਸੋਚਿਆ ਚਲੋ ਅਗਲਾ ਸਟੇਸ਼ਨ ਆਉਣ ਹੀ ਵਾਲਾ ਹੈ, ਮੈਂ ਇਸ ਦਾ ਅਹਿਸਾਨ ਚੁਕਾ ਦੇਵਾਂਗੀ। ਪਰ ਮੈਂ ਇਹ ਬਿਲਕੁਲ ਵੀ ਸੋਚ ਨਹੀਂ ਸਕਦੀ ਸੀ ਕਿ ਆਪਣੇ ਇਸ ਅਹਿਸਾਨ ਦਾ ਬਦਲਾ ਉਹ ਮੇਰੇ ਤੋਂ ਇਸ ਤਰ੍ਹਾਂ ਲਵੇਗਾ ਕਿ ਮੈਂ ਆਪਣੇ ਪੈਰਾਂ ਤੇ ਵੀ ਖੜ੍ਹੀ ਨਹੀਂ ਰਹਿ ਸਕਾਂਗੀ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੇਰੀ ਜ਼ਿੰਦਗੀ ਇਸ ਤਰ੍ਹਾਂ ਖਰਾਬ ਹੋ ਜਾਵੇਗੀ, ਕਿਉਂਕਿ ਅਗਲੇ ਸਟੇਸ਼ਨ ਤੇ ਜਦੋਂ ਟ੍ਰੇਨ ਇੱਕ ਵਾਰ ਫੇਰ ਰੁਕੀ, ਪਰ ਉਹ ਆਪਣੀ ਲੱਤ ਤੇ ਲੱਤ ਰੱਖ ਕੇ ਬੈਠਾ ਰਿਹਾ। ਉਸ ਦੇ ਚਿਹਰੇ ਤੇ ਅਜੀਬ ਜਿਹੀ ਘਬਰਾਹਟ ਸੀ, ਜਿਸ ਨੂੰ ਛੁਪਾਉਣ ਦੀ ਉਹ ਬਹੁਤ ਕੋਸ਼ਿਸ਼ ਕਰ ਰਿਹਾ ਸੀ। ਉਸ ਨੇ ਮੈਨੂੰ ਇਸ਼ਾਰਾ ਕੀਤਾ ਕਿ ਜਾ ਬਾਹਰ ਜਾ ਤੇ ਮੇਰਾ ਕਰਜ਼ ਚੁਕਾ ਦੇ। ਮੈਂ ਤਾਂ ਪਹਿਲਾਂ ਹੀ ਉੱਠਣ ਵਾਲੀ ਸੀ ਜਦ ਮੈਂ ਉਸ ਵੱਲ ਮੁਸਕਰਾਉਂਦੇ ਹੋਏ ਦੇਖਿਆ ਤੇ ਉੱਠ ਕੇ ਬਾਹਰ ਗਈ। ਮੈਂ ਜਦੋਂ ਵਾਪਸ ਟ੍ਰੇਨ ਵਿੱਚ ਆਈ ਤਾਂ ਮੈਂ ਦੇਖਿਆ ਕਿ ਉਸ ਦੀ ਸੀਟ ਖਾਲੀ ਪਈ ਸੀ। ਮੈਨੂੰ ਹੈਰਾਨੀ ਹੋਈ। ਮੈਂ ਸੋਚਿਆ ਸ਼ਾਇਦ ਉਹ ਵੀ ਕਿਤੇ ਉਤਰ ਗਿਆ ਹੋਵੇਗਾ ਅਤੇ ਹੁਣੇ ਆ ਜਾਵੇਗਾ। ਪਰ ਹੁਣ ਜਦੋਂ ਟ੍ਰੇਨ ਹੌਲੀ-ਹੌਲੀ ਚੱਲਣ ਲੱਗੀ ਪਰ ਉਹ ਨਾ ਆਇਆ ਤਾਂ ਮੈਂ ਹੈਰਾਨ ਰਹਿ ਗਈ। ਮੈਂ ਜਲਦੀ ਟ੍ਰੇਨ ਦੇ ਦਰਵਾਜ਼ੇ ਤੇ ਖੜ੍ਹੀ ਹੋ ਕੇ ਇੱਧਰ-ਉੱਧਰ ਦੇਖਣ ਲੱਗੀ, ਪਰ ਦੂਰ-ਦੂਰ ਤੱਕ ਉਸ ਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਸੀ। ਮੈਨੂੰ ਹੈਰਾਨੀ ਦਾ ਝਟਕਾ ਲੱਗਿਆ, ਪਰ ਹੁਣ ਟ੍ਰੇਨ ਚੱਲ ਪਈ ਸੀ, ਪਰ ਉਹ ਨਹੀਂ ਆਇਆ ਸੀ। ਮੈਂ ਉਦਾਸ ਹੋ ਕੇ ਵਾਪਸ ਆਪਣੀ ਸੀਟ ਤੇ ਬੈਠ ਗਈ। ਸ਼ਾਇਦ ਉਸ ਦੀ ਮੰਜ਼ਿਲ ਆ ਗਈ ਹੋਵੇਗੀ ਅਤੇ ਉਹ ਉਤਰ ਗਿਆ ਹੋਵੇਗਾ। ਪਰ ਫਿਰ ਉਸ ਨੇ ਮੈਨੂੰ ਕਿਉਂ ਕਿਹਾ ਕਿ ਹੁਣ ਨੀਚੇ ਜਾ? ਇਹ ਸਵਾਲ ਮੈਨੂੰ ਪਰੇਸ਼ਾਨ ਕਰਨ ਲੱਗਿਆ। ਪਰ ਜਿਵੇਂ ਹੀ ਮੇਰੀ ਨਜ਼ਰ ਉਸ ਦੀ ਸੀਟ ਦੇ ਨੀਚੇ ਗਈ ਤਾਂ ਉੱਥੇ ਉਸ ਦਾ ਸੂਟਕੇਸ ਪਿਆ ਸੀ। ਉਹ ਆਪਣਾ ਸਮਾਨ ਕਿਵੇਂ ਭੁੱਲ ਸਕਦਾ ਸੀ? ਭਲਾ ਉਹ ਅਜੀਬ ਆਦਮੀ ਸੀ, ਉਹ ਆਪਣਾ ਕੀਮਤੀ ਸਮਾਨ ਰੱਖ ਕੇ ਭੱਜ ਗਿਆ। ਨਾ ਜਾਣੇ ਇਸ ਵਿੱਚ ਕੀ ਕੀ ਹੋਵੇਗਾ, ਮੈਂ ਇਹੀ ਸੋਚ ਰਹੀ ਸੀ। ਅਚਾਨਕ ਉਸ ਸੂਟਕੇਸ ਵਿੱਚੋਂ ਲਾਲ ਸੁਰਖ ਰੰਗ ਦਾ ਪਾਣੀ ਜਿਹਾ ਨਿਕਲਣ ਲੱਗਿਆ। ਮੈਂ ਇੱਕਦਮ ਤੋਂ ਹੈਰਾਨ ਹੋਈ ਕਿ ਸ਼ਾਇਦ ਇਸ ਟੇਚੀ ਵਿੱਚ ਉਸ ਨੇ ਸ਼ਰਬਤ ਦੀ ਬੋਤਲ ਰੱਖੀ ਹੋਵੇਗੀ ਅਤੇ ਜਿਸ ਦਾ ਢੱਕਣ ਖੁੱਲ੍ਹ ਗਿਆ ਹੋਵੇਗਾ। ਇਸ ਤੋਂ ਪਹਿਲਾਂ ਕਿ ਉਹ ਮੇਰੀ ਸੀਟ ਨੂੰ ਖਰਾਬ ਕਰਦਾ, ਜਿਵੇਂ ਹੀ ਮੈਂ ਉਸ ਨੂੰ ਹੱਥ ਲਾ ਕੇ ਦੇਖਿਆ, ਸੁੰਘਿਆ, ਮੇਰਾ ਤਾਂ ਅਗਲਾ ਸਾਹ ਹੀ ਰੁਕ ਗਿਆ, ਕਿਉਂਕਿ ਉਹ ਮੈਂ ਪੁਲਿਸ ਸਟੇਸ਼ਨ ਵਿੱਚ ਬੈਠੀ ਸੀ ਅਤੇ ਥਰ-ਥਰ ਕੰਬ ਰਹੀ ਸੀ, ਕਿਉਂਕਿ ਮੈਂ ਜ਼ਿੰਦਗੀ ਵਿੱਚ ਪਹਿਲੀ ਵਾਰ ਪੁਲਿਸ ਸਟੇਸ਼ਨ ਆਈ ਸੀ ਅਤੇ ਉਹ ਵੀ ਇਕੱਲੀ। ਮੈਂ ਅੱਜ ਤੱਕ ਇਸ ਤਰ੍ਹਾਂ ਦੇ ਪੰਗਿਆਂ ਵਿੱਚ ਕਦੇ ਵੀ ਨਹੀਂ ਪਈ ਸੀ। ਮੈਂ ਇਸ ਤਰ੍ਹਾਂ ਦਾ ਅਕਸਰ ਫਿਲਮਾਂ ਵਿੱਚ ਹੀ ਦੇਖਿਆ ਸੀ ਕਿ ਇੱਕ ਮਾਸੂਮ ਲੜਕੀ ਤੇ ਖਾਮਖਾਹ ਕਿਸੇ ਜ਼ੁਲਮ ਦਾ ਇਲਜ਼ਾਮ ਲੱਗ ਜਾਂਦਾ ਹੈ ਅਤੇ ਪੁਲਿਸ ਉਸ ਨੂੰ ਫੜ ਕੇ ਲੈ ਜਾਂਦੀ ਹੈ ਅਤੇ ਫਿਰ ਉਸ ਨੂੰ ਸਲਾਖਾਂ ਦੇ ਪਿੱਛੇ ਕਰ ਦਿੰਦੀ ਹੈ। ਮੈਂ ਆਉਣ ਵਾਲੇ ਸਮੇਂ ਬਾਰੇ ਸੋਚ ਕੇ ਬਹੁਤ ਹੈਰਾਨ ਹੋ ਰਹੀ ਸੀ। ਮੇਰੇ ਅੰਦਰ ਇੰਨੀ ਵੀ ਹਿੰਮਤ ਨਹੀਂ ਸੀ ਕਿ ਮੈਂ ਆਪਣੇ ਘਰ ਵਾਲਿਆਂ ਨੂੰ ਕਾਲ ਕਰ ਸਕਦੀ ਕਿ ਮੈਂ ਕਿਸੇ ਮੁਸੀਬਤ ਵਿੱਚ ਫਸ ਗਈ ਹਾਂ, ਕਿਉਂਕਿ ਮੇਰਾ ਫੋਨ ਤਾਂ ਲੇਡੀ ਕਾਂਸਟੇਬਲ ਨੇ ਲੈ ਲਿਆ ਸੀ ਅਤੇ ਮੇਰਾ ਸਾਰਾ ਸਮਾਨ ਜ਼ਬਤ ਕਰ ਲਿਆ ਗਿਆ ਸੀ। ਉਸ ਟ੍ਰੇਨ ਵਿੱਚ ਮੈਂ ਇਕੱਲੀ ਪਹਿਲੀ ਵਾਰ ਸਫ਼ਰ ਕਰ ਰਹੀ ਸੀ ਅਤੇ ਉਹ ਵੀ ਆਪਣੀ ਕਜ਼ਨ ਦੇ ਵਿਆਹ 'ਤੇ ਜਾਣ ਲਈ। ਮੈਨੂੰ ਬਹੁਤ ਐਕਸਾਈਟਮੈਂਟ ਸੀ ਅਤੇ ਹੁਣ ਤਾਂ ਮੈਂ ਆਪਣੀ ਮੰਜ਼ਿਲ ਦੇ ਨੇੜੇ ਵੀ ਸੀ ਅਤੇ ਮਾੜੀ ਮੇਰੀ ਕਿਸਮਤ ਅਤੇ ਬੇੜਾ ਗਰਕ ਹੋਵੇ ਉਸ ਇਨਸਾਨ ਦਾ, ਜਿਸ ਨੇ ਮੇਰੇ ਨਾਲ ਨਾ ਜਾਣੇ ਕਿਹੜੇ ਜ਼ੁਲਮ ਦਾ ਬਦਲਾ ਲੈਤਾ ਸੀ। ਮੈਂ ਉਸ ਤੋਂ ਆਈਸਕ੍ਰੀਮ ਦੇ ਪੈਸੇ ਕੀ ਮੰਗ ਲਏ, ਉਸ ਨੇ ਤਾਂ ਮੈਨੂੰ ਮੁਜਰਮ ਹੀ ਬਣਾ ਕੇ ਰੱਖ ਦਿੱਤਾ ਸੀ। ਮੈਂ ਕੁਰਸੀ ਤੇ ਬੈਠੀ ਹੋਈ ਥਰ-ਥਰ ਕੰਬ ਰਹੀ ਸੀ ਅਤੇ ਮੇਰੇ ਸਾਹਮਣੇ ਬੈਠਾ ਹੋਇਆ ਇੰਸਪੈਕਟਰ ਮੈਨੂੰ ਦੇਖ ਰਿਹਾ ਸੀ, ਜਿਵੇਂ ਉਹ ਮੈਨੂੰ ਜਾਂਚ ਰਿਹਾ ਹੋਵੇ ਕਿ ਮੇਰੇ ਵਰਗੀ ਕਮਜ਼ੋਰ ਦਿਲ ਕੁੜੀ ਇੰਨਾ ਵੱਡਾ ਕਾਰਨਾਮਾ ਕਿਵੇਂ ਕਰ ਸਕਦੀ ਹੈ। ਮੈਂ ਹਕਲਾਉਂਦੇ ਹੋਏ ਉਸ ਨੂੰ ਕਿਹਾ ਕਿ ਮੇਰਾ ਕੋਈ ਕਸੂਰ ਨਹੀਂ ਹੈ, ਪਲੀਜ਼ ਮੈਨੂੰ ਛੱਡ ਦਿਓ, ਮੈਂ ਤਾਂ ਆਪਣੀ ਕਜ਼ਨ ਦੇ ਵਿਆਹ ਤੇ ਜਾ ਰਹੀ ਸੀ, ਪਲੀਜ਼ ਮੈਂ ਲੇਟ ਹੋ ਰਹੀ ਹਾਂ। ਪਰ ਉਹ ਕਹਿਣ ਲੱਗਿਆ, ਨਹੀਂ ਬੀਬੀ, ਜਦੋਂ ਤੱਕ ਅਸਲ ਮੁਜਰਮ ਦਾ ਪਤਾ ਨਹੀਂ ਲੱਗ ਜਾਂਦਾ ਤਾਂ ਅਸੀਂ ਤੈਨੂੰ ਨਹੀਂ ਛੱਡਾਂਗੇ। ਮੈਂ ਕਿਹਾ ਕਿ ਘੱਟ ਤੋਂ ਘੱਟ ਮੈਨੂੰ ਆਪਣੇ ਘਰ ਵਾਲਿਆਂ ਨੂੰ ਤਾਂ ਫੋਨ ਕਰਨ ਦਿਓ, ਮੈਨੂੰ ਆਪਣਾ ਵਕੀਲ ਤਾਂ ਕਰਨ ਦਿਓ। ਤੁਸੀਂ ਬਿਨਾਂ ਸਬੂਤ ਦੇ ਐਡਾ ਵੱਡਾ ਇਲਜ਼ਾਮ ਮੇਰੇ ਤੇ ਕਿਵੇਂ ਲਾ ਸਕਦੇ ਹੋ? ਮੈਂ ਉਸ ਇਨਸਾਨ ਨੂੰ ਜਾਣਦੀ ਵੀ ਨਹੀਂ ਹਾਂ, ਮੈਂ ਉਸ ਨਾਲ ਗੱਲ ਵੀ ਨਹੀਂ ਕੀਤੀ, ਪਤਾ ਨਹੀਂ ਉਹ ਕੌਣ ਸੀ ਅਤੇ ਕਿੱਥੇ ਚਲਾ ਗਿਆ। ਮੈਂ ਤਾਂ ਉਸ ਦਾ ਨਾਮ ਵੀ ਨਹੀਂ ਜਾਣਦੀ। ਤੁਸੀਂ ਮੇਰੇ ਤੋਂ ਉਸ ਬਾਰੇ ਕੀ ਪੁੱਛਣਾ ਚਾਹੁੰਦੇ ਹੋ, ਜਿਸ ਨੂੰ ਮੈਂ ਜ਼ਿੰਦਗੀ ਵਿੱਚ ਪਹਿਲੀ ਵਾਰ ਮਿਲੀ ਸੀ? ਉਸ ਨੇ ਕਿਹਾ ਕਿ ਜਾਂ ਤਾਂ ਸਾਨੂੰ ਅਸਲੀ ਮੁਜਰਮ ਤੱਕ ਪਹੁੰਚਾ ਦੇ, ਨਹੀਂ ਤਾਂ ਅਸੀਂ ਤੈਨੂੰ ਹੀ ਹੱਥਕੜੀਆਂ ਲਗਾ ਲਵਾਂਗੇ। ਤੂੰ ਇੱਕ ਔਰਤ ਹੈ ਅਤੇ ਔਰਤ ਇੱਕ ਦਿਨ ਲਈ ਵੀ ਜੇਲ੍ਹ ਵਿੱਚ ਜਾਵੇ ਤਾਂ ਉਸ ਦੀ ਪੂਰੀ ਜ਼ਿੰਦਗੀ ਤੇ ਦਾਗ ਲੱਗ ਜਾਂਦਾ ਹੈ। ਉਸ ਨੇ ਮੈਨੂੰ ਡਰਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਮੈਂ ਪਹਿਲਾਂ ਹੀ ਡਰ ਰਹੀ ਸੀ, ਉੱਤੋਂ ਮੇਰਾ ਸਾਹ ਵੀ ਅਟਕ ਗਿਆ। ਮੈਂ ਸੋਚ ਰਹੀ ਸੀ ਕਿ ਵਾਹਿਗੁਰੂ, ਮੈਂ ਕਿਸ ਮੁਸੀਬਤ ਵਿੱਚ ਫਸ ਰਹੀ ਹਾਂ। ਮੈਨੂੰ ਤਾਂ ਉਹ ਇਨਸਾਨ ਪਹਿਲਾਂ ਹੀ ਠੀਕ ਨਹੀਂ ਲੱਗ ਰਿਹਾ ਸੀ। ਉਸ ਦੇ ਮੱਥੇ ਤੇ ਬਾਰ-ਬਾਰ ਪਸੀਨਾ ਆ ਰਿਹਾ ਸੀ ਅਤੇ ਉਹ ਆਪਣਾ ਪਸੀਨਾ ਸਾਫ਼ ਕਰ ਰਿਹਾ ਸੀ। ਉਸ ਦੇ ਹੱਥ ਵੀ ਕੰਬ ਰਹੇ ਸੀ। ਕਾਸ਼ ਮੈਂ ਉਸ ਸਮੇਂ ਹੀ ਸਮਝ ਜਾਂਦੀ ਕਿ ਉਹ ਕਿੰਨਾ ਵੱਡਾ ਮੁਜਰਮ ਹੈ।
ਅਤੇ ਮੈਂ ਉਸ ਸਮੇਂ ਪੁਲਿਸ ਨੂੰ ਫੋਨ ਕਰਕੇ ਬੁਲਾ ਲੈਂਦੀ। ਪਰ ਮੈਂ ਉਸ ਨੂੰ ਜਾਣ ਤਾਂ ਲਿਆ ਸੀ, ਪਰ ਮੈਂ ਉਸ ਦੇ ਇਹ ਕਾਰਨਾਮਿਆਂ ਤੋਂ ਬੇਖਬਰ ਸੀ ਜੋ ਉਸ ਦੀ ਸੀਟ ਦੇ ਨੀਚੇ ਪਿਆ ਸੀ। ਉਹ ਸੂਟਕੇਸ ਜਿਸ ਦੇ ਅੰਦਰ ਤੋਂ ਖੂਨ ਬਾਹਰ ਨਿਕਲ ਰਿਹਾ ਸੀ, ਜਦੋਂ ਕਿ ਉਹ ਕਿਸੇ ਖੂਬਸੂਰਤ ਔਰਤ ਦੀ ਲਾਸ਼ ਸੀ ਜਿਸ ਨੂੰ ਬੇਦਰਦੀ ਨਾਲ ਨਿਸ਼ਾਨਾ ਬਣਾਇਆ ਗਿਆ ਸੀ। ਨਾ ਜਾਣੇ ਉਸ ਔਰਤ ਤੋਂ ਕਿਹੜੇ ਜ਼ੁਲਮ ਦਾ ਬਦਲਾ ਲਿੱਤਾ ਗਿਆ ਸੀ। ਉਹ ਇਨਸਾਨ ਦੇਖਣ ਵਿੱਚ ਬਿਲਕੁਲ ਵੀ ਇਸ ਤਰ੍ਹਾਂ ਦਾ ਨਹੀਂ ਲੱਗਦਾ ਸੀ। ਉਹ ਬਹੁਤ ਸ਼ਰੀਫ ਖਾਨਦਾਨ ਦਾ ਲੱਗ ਰਿਹਾ ਸੀ। ਪਰ ਮੈਂ ਪਹਿਲੀ ਵਾਰ ਉਸ ਇਨਸਾਨ ਨੂੰ ਜਾਣਨ ਵਿੱਚ ਗਲਤੀ ਕੀਤੀ ਸੀ ਅਤੇ ਪਹਿਲੀ ਵਾਰ ਹੀ ਫਸ ਗਈ ਸੀ। ਮੈਂ ਇੰਨੀ ਬੁਰੀ ਤਰ੍ਹਾਂ ਫਸੀ ਸੀ ਕਿ ਕਿਸੇ ਨੂੰ ਮਦਦ ਲਈ ਵੀ ਨਹੀਂ ਬੁਲਾ ਸਕਦੀ ਸੀ। ਜੇਕਰ ਮੈਂ ਉਸ ਬਾਰੇ ਥੋੜ੍ਹਾ ਜਿਹਾ ਵੀ ਜਾਣਦੀ ਹੁੰਦੀ ਤਾਂ ਮੈਂ ਉਸੇ ਸਮੇਂ ਪੁਲਿਸ ਨੂੰ ਦੱਸ ਕੇ ਆਪਣੀ ਜਾਨ ਛੁਡਵਾ ਲੈਂਦੀ। ਪਰ ਮੈਂ ਤਾਂ ਉਸ ਖੂਬਸੂਰਤ ਚਿਹਰੇ ਦੇ ਪਿੱਛੇ ਛੁਪੇ ਹੋਏ ਹੈਵਾਨ ਨੂੰ ਖੁਦ ਫਾਂਸੀ ਤੇ ਲਟਕਦਾ ਹੋਇਆ ਦੇਖਣਾ ਚਾਹੁੰਦੀ ਸੀ, ਜਿਸ ਨੇ ਇੱਕ ਔਰਤ ਨਾਲ ਇਸ ਤਰ੍ਹਾਂ ਦਾ ਕੀਤਾ। ਹੁਣ ਮੇਰਾ ਦਿਮਾਗ ਬਹੁਤ ਖਰਾਬ ਹੋ ਰਿਹਾ ਸੀ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਮੈਂ ਪਿਛਲੇ ਪੰਜ ਘੰਟਿਆਂ ਤੋਂ ਇੱਥੇ ਬੈਠੀ ਹੋਈ ਸੀ ਅਤੇ ਕੋਈ ਵੀ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ। ਮੈਂ ਜਿਸ ਨੂੰ ਵੀ ਇਸ ਬਾਰੇ ਦੱਸਦੀ, ਉਹ ਇਹੀ ਕਹਿੰਦਾ ਕਿ ਜਾਂ ਤਾਂ ਸਾਨੂੰ ਉਸ ਮੁਜਰਮ ਦਾ ਪਤਾ ਦੱਸ ਜਾਂ ਫਿਰ ਖੁਦ ਭੁਗਤ। ਮੈਂ ਉਸ ਨੌਜਵਾਨ ਦਾ ਹੁਲੀਆ ਚੰਗੀ ਤਰ੍ਹਾਂ ਉਹਨਾਂ ਨੂੰ ਦੱਸਿਆ ਸੀ। ਇਹ ਵੀ ਦੱਸਿਆ ਸੀ ਕਿ ਉਸ ਨੇ ਬਹੁਤ ਮਹਿੰਗੇ ਕੱਪੜੇ ਪਾਏ ਹੋਏ ਸੀ ਅਤੇ ਉਹ ਕਿਸੇ ਚੰਗੇ ਘਰ ਦਾ ਲੱਗਦਾ ਸੀ, ਪਰ ਉਹਨਾਂ ਦੀ ਨਜ਼ਰ ਵਿੱਚ ਇਹ ਸਭ ਮਾਇਨੇ ਨਹੀਂ ਰੱਖਦਾ ਸੀ। ਇਸ ਤਰ੍ਹਾਂ ਉਸ ਤੱਕ ਬਿਲਕੁਲ ਵੀ ਨਹੀਂ ਪਹੁੰਚਿਆ ਜਾ ਸਕਦਾ ਸੀ। ਮੈਂ ਪੰਜ ਘੰਟਿਆਂ ਤੋਂ ਇੱਥੇ ਬੈਠੀ ਹੋਈ ਸੀ ਅਤੇ ਕੰਬ ਰਹੀ ਸੀ, ਪਰ ਜਦੋਂ ਕਿਸੇ ਨੇ ਮੇਰੀ ਗੱਲ ਨਾ ਸੁਣੀ ਤਾਂ ਮੈਂ ਰੋਣਾ ਸ਼ੁਰੂ ਕਰ ਦਿੱਤਾ, ਕਿਉਂਕਿ ਔਰਤ ਦੇ ਹੰਝੂ ਇੱਕ ਇਸ ਤਰ੍ਹਾਂ ਦਾ ਹਥਿਆਰ ਹੁੰਦੇ ਹਨ ਜੋ ਵੱਡੇ ਤੋਂ ਵੱਡੇ ਪੱਥਰ ਦਿਲ ਨੂੰ ਵੀ ਮੋਮ ਕਰ ਦਿੰਦੇ ਹਨ। ਪਰ ਮੈਂ ਭੁੱਲ ਗਈ ਸੀ ਕਿ ਮੇਰੇ ਸਾਹਮਣੇ ਮੇਰਾ ਕੋਈ ਆਸ਼ਿਕ ਨਹੀਂ ਬੈਠਾ ਜੋ ਮੇਰੇ ਹੰਝੂਆਂ ਨਾਲ ਪਿਘਲ ਜਾਂਦਾ, ਜਦੋਂ ਕਿ ਮੇਰੇ ਸਾਹਮਣੇ ਇੱਕ ਪੁਲਿਸ ਵਾਲਾ ਬੈਠਾ ਸੀ। ਉਸ ਦਾ ਇਸ ਤਰ੍ਹਾਂ ਦੀਆਂ ਔਰਤਾਂ ਨਾਲ ਰੋਜ਼ ਹੀ ਪੱਲਾ ਪੈਂਦਾ ਹੋਵੇਗਾ। ਇੱਥੇ ਔਰਤਾਂ ਦੇ ਹੰਝੂਆਂ ਦੀ ਕੋਈ ਕਦਰ ਨਹੀਂ ਸੀ। ਦੁਪਹਿਰ ਤੋਂ ਸ਼ਾਮ ਢਲ ਗਈ ਸੀ, ਪਰ ਮੇਰਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ ਸੀ। ਅਤੇ ਇਹ ਕਿਸ ਤਰ੍ਹਾਂ ਦੇ ਲੋਕ ਸੀ ਜੋ ਮੈਨੂੰ ਮੇਰੇ ਘਰ ਵਾਲਿਆਂ ਨਾਲ ਗੱਲ ਤੱਕ ਨਹੀਂ ਕਰਨ ਦੇ ਰਹੇ ਸਨ। ਨਾ ਜਾਣੇ ਮੇਰੇ ਘਰ ਵਾਲੇ ਕਿੰਨੇ ਪਰੇਸ਼ਾਨ ਹੋਣਗੇ, ਕਿਉਂਕਿ ਉਹਨਾਂ ਦੇ ਮੁਤਾਬਿਕ ਤਾਂ ਮੈਂ ਪਹੁੰਚ ਜਾਣਾ ਸੀ। ਉਹ ਤਾਂ ਮੈਨੂੰ ਸਟੇਸ਼ਨ ਤੇ ਲੈਣ ਚਲੇ ਗਏ ਹੋਣਗੇ। ਹਾਏ ਰੱਬਾ, ਮੇਰੇ ਮਨ ਵਿੱਚ ਨਾ ਜਾਣੇ ਕੀ ਕੀ ਖਿਆਲ ਆ ਰਹੇ ਸੀ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ ਕਿ ਅਚਾਨਕ ਹੀ ਮੈਨੂੰ ਉਹ ਅੰਗੂਠੀ ਯਾਦ ਆਈ ਜੋ ਉਸ ਨੇ ਆਪਣੀ ਉਂਗਲੀ ਵਿੱਚ ਪਾਈ ਹੋਈ ਸੀ। ਉਹ ਕਿਸੇ ਮਸ਼ਹੂਰ ਜਵੈਲਰ ਦੀ ਅੰਗੂਠੀ ਸੀ।
ਅਤੇ ਮੈਂ ਉਸ ਅੰਗੂਠੀ ਨੂੰ ਪਹਿਚਾਣਦੀ ਸੀ, ਕਿਉਂਕਿ ਮੈਂ ਉਸ ਜਵੈਲਰ ਕੋਲ ਆਪਣੀ ਜਵੈਲਰੀ ਲਈ ਜਾਂਦੀ ਰਹਿੰਦੀ ਸੀ। ਉਹ ਬਠਿੰਡੇ ਦਾ ਇੱਕ ਮਸ਼ਹੂਰ ਜਵੈਲਰ ਸੀ। ਮੈਂ ਅਚਾਨਕ ਤੋਂ ਉੱਠੀ ਅਤੇ ਕਿਹਾ ਕਿ ਇੱਕ ਤਰੀਕਾ ਹੈ ਉਸ ਨੂੰ ਫੜਨ ਦਾ। ਪੁਲਿਸ ਵਾਲਾ ਕਹਿਣ ਲੱਗਿਆ ਕਿ ਬੀਬੀ, ਮੈਂ ਕਦੋਂ ਤੋਂ ਤੁਹਾਨੂੰ ਪੁੱਛ ਰਿਹਾ ਹਾਂ ਕਿ ਉਸ ਦੀ ਕੋਈ ਨਿਸ਼ਾਨੀ ਦੱਸ ਜਿਸ ਨਾਲ ਅਸੀਂ ਉਸ ਨੂੰ ਫੜ ਸਕੀਏ। ਪੰਜ ਘੰਟੇ ਹੋ ਗਏ ਹਨ ਤੈਨੂੰ ਇੱਥੇ ਬੈਠੀ ਹੋਈ ਨੂੰ ਅਤੇ ਹੁਣ ਤੈਨੂੰ ਯਾਦ ਆਇਆ ਹੈ। ਚੱਲ ਦੱਸ ਹੁਣ, ਜਲਦੀ ਕਰ। ਮੈਂ ਕਿਹਾ ਕਿ ਮੈਂ ਉਸ ਦੀ ਉਂਗਲ ਵਿੱਚ ਇੱਕ ਅੰਗੂਠੀ ਪਾਈ ਹੋਈ ਦੇਖੀ ਸੀ। ਮੈਂ ਜਾਣਦੀ ਹਾਂ ਕਿ ਉਹ ਕਿਸ ਜਵੈਲਰ ਤੋਂ ਬਣਾਈ ਹੋਈ ਹੈ। ਮੈਂ ਤੁਹਾਨੂੰ ਉਸ ਜਵੈਲਰ ਕੋਲ ਲੈ ਚੱਲਦੀ ਹਾਂ। ਉਹ ਮੇਰੀ ਜਾਣ ਪਹਿਚਾਣ ਵਾਲਾ ਹੈ। ਉਹ ਸਾਨੂੰ ਸੀਸੀਟੀਵੀ ਫੁਟੇਜ ਵੀ ਦਿਖਾ ਦੇਵੇਗਾ। ਫਿਰ ਤੁਸੀਂ ਉਸ ਦਾ ਚਿਹਰਾ ਦੇਖ ਲਿਓ। ਪੁਲਿਸ ਵਾਲੇ ਕਹਿਣ ਲੱਗੇ ਕਿ ਤੈਨੂੰ ਯਕੀਨ ਹੈ ਕਿ ਉਹ ਅੰਗੂਠੀ ਕਿਸੇ ਹੋਰ ਤੋਂ ਨਹੀਂ ਬਣੀ ਹੋਈ? ਹਜ਼ਾਰਾਂ ਡਿਜ਼ਾਈਨ ਜਵੈਲਰਾਂ ਕੋਲ ਹੁੰਦੇ ਹਨ। ਮੈਂ ਕਿਹਾ, ਮੈਨੂੰ ਯਕੀਨ ਹੈ। ਮੈਂ ਆਪਣੀ ਕਜ਼ਨ ਲਈ ਦੋ ਦਿਨ ਪਹਿਲਾਂ ਹੀ ਉਸ ਜਵੈਲਰ ਕੋਲ ਜਵੈਲਰੀ ਲੈਣ ਲਈ ਗਈ ਸੀ ਅਤੇ ਉਹ ਅੰਗੂਠੀ ਇੰਨੀ ਸੋਹਣੀ ਬਣੀ ਹੋਈ ਸੀ ਕਿ ਮੈਂ ਪੁੱਛੇ ਬਿਨਾਂ ਨਾ ਰਹਿ ਸਕੀ। ਪਰ ਉਸ ਜਵੈਲਰ ਨੇ ਕਿਹਾ ਕਿ ਇਹ ਅੰਗੂਠੀ ਕਿਸੇ ਨੇ ਸਾਈ ਤੇ ਬਣਾਈ ਹੋਈ ਹੈ। ਉਹ ਇਨਸਾਨ ਅੱਜ ਨਾ ਤਾਂ ਕੱਲ੍ਹ ਇਸ ਨੂੰ ਲੈ ਜਾਵੇਗਾ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਬਣਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਬਣਾ ਕੇ ਦੇ ਦੇਵਾਂਗੇ, ਕਿਉਂਕਿ ਇਸ ਤਰ੍ਹਾਂ ਦੀ ਅੰਗੂਠੀ ਸਿਰਫ ਅਸੀਂ ਹੀ ਬਣਾਉਂਦੇ ਹਾਂ। ਮੇਰੀ ਇਹ ਗੱਲ ਸੁਣਦੇ ਹੀ ਉਹ ਇੰਸਪੈਕਟਰ ਸੋਚਾਂ ਵਿੱਚ ਪੈ ਗਿਆ, ਪਰ ਮੇਰੀ ਗੱਲ ਤੇ ਯਕੀਨ ਕਰਨ ਤੋਂ ਇਲਾਵਾ ਉਸ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ ਅਤੇ ਨਾ ਹੀ ਕੋਈ ਸਬੂਤ ਸੀ ਜਿਸ ਨਾਲ ਮੁਜਰਮ ਨੂੰ ਫੜਿਆ ਜਾ ਸਕਦਾ ਸੀ। ਜਿੰਨੀ ਬੇਦਰਦੀ ਨਾਲ ਉਸ ਔਰਤ ਨੂੰ ਮਾਰਿਆ ਗਿਆ ਸੀ, ਉਸ ਨੂੰ ਦੇਖ ਕੇ ਲੱਗਦਾ ਸੀ ਕਿ ਉਹ ਇੱਕ ਦਿਨ ਦੀ ਦੁਲਹਨ ਸੀ ਅਤੇ ਉਸ ਦੀ ਉਂਗਲ ਵਿੱਚ ਵੀ ਉਸ ਤਰ੍ਹਾਂ ਦੀ ਹੀ ਰਿੰਗ ਪਾਈ ਹੋਈ ਸੀ ਜੋ ਸ਼ਾਇਦ ਉਸ ਨੇ ਆਪਣੇ ਵਿਆਹ ਲਈ ਬਣਾਈ ਹੋਵੇਗੀ। ਉਹ ਇਨਸਾਨ ਕਿੰਨਾ ਬੁਰਾ ਸੀ ਜਿਸ ਨੇ ਆਪਣੀ ਦੁਲਹਨ ਨੂੰ ਪਹਿਲੀ ਰਾਤ ਵਿੱਚ ਹੀ ਮਾਰ ਦਿੱਤਾ ਸੀ, ਜਿਵੇਂ ਉਸ ਨੇ ਉਸ ਤੋਂ ਆਪਣਾ ਕੋਈ ਪੁਰਾਣਾ ਬਦਲਾ ਲਿਆ ਹੋਵੇ। ਦੂਜੀ ਵਾਰ ਮੈਂ ਫਿਰ ਬਠਿੰਡੇ ਜਾਣਾ ਸੀ, ਪਰ ਇਸ ਵਾਰ ਮੈਂ ਟ੍ਰੇਨ ਤੋਂ ਨਹੀਂ, ਪੁਲਿਸ ਦੀ ਗੱਡੀ ਵਿੱਚ ਜਾਣਾ ਸੀ। ਮੈਂ ਮਹਿਲਾ ਕਾਂਸਟੇਬਲ ਨੂੰ ਕਿਹਾ ਕਿ ਪਲੀਜ਼ ਇੱਕ ਵਾਰ ਮੈਨੂੰ ਮੇਰੇ ਘਰ ਵਾਲਿਆਂ ਨਾਲ ਗੱਲ ਕਰਨ ਦਿਓ। ਉਸ ਨੂੰ ਮੇਰੇ ਤੇ ਤਰਸ ਆ ਗਿਆ ਅਤੇ ਉਸ ਨੇ ਕਿਹਾ ਕਿ ਮੇਰੇ ਸਾਹਮਣੇ ਹੀ ਗੱਲ ਕਰ ਲੈ। ਮੈਂ ਕੰਬਦੇ ਹੋਏ ਹੱਥਾਂ ਨਾਲ ਆਪਣੇ ਪਾਪਾ ਨੂੰ ਫੋਨ ਕੀਤਾ। ਉਹਨਾਂ ਨੇ ਪਹਿਲੀ ਰਿੰਗ ਤੇ ਹੀ ਮੇਰਾ ਫੋਨ ਚੱਕਿਆ। ਪਾਪਾ ਕਹਿਣ ਲੱਗੇ, ਅਮਨ ਬੇਟਾ, ਤੂੰ ਕਿੱਥੇ ਰਹਿ ਗਈ? ਮੈਂ ਕਦੋਂ ਤੋਂ ਖੜਾ ਹੋਇਆ ਤੇਰਾ ਇੰਤਜ਼ਾਰ ਕਰ ਰਿਹਾ ਹਾਂ, ਪਰ ਇਸ ਟ੍ਰੇਨ ਵਿੱਚ ਤਾਂ ਤੂੰ ਹੈ ਹੀ ਨਹੀਂ। ਪਰ ਤੂੰ ਤਾਂ ਮੈਨੂੰ ਕਿਹਾ ਸੀ ਕਿ ਮੈਂ ਟ੍ਰੇਨ ਵਿੱਚ ਹਾਂ। ਮੈਂ ਪਾਪਾ ਨੂੰ ਸਾਰੀ ਗੱਲ ਦੱਸੀ ਤਾਂ ਉਹ ਇੱਕਦਮ ਤੋਂ ਪਰੇਸ਼ਾਨ ਹੋ ਗਏ ਅਤੇ ਕਹਿਣ ਲੱਗੇ ਕਿ ਇਹਨਾਂ ਦੀ ਹਿੰਮਤ ਕਿਵੇਂ ਹੋਈ ਤੈਨੂੰ ਪਰੇਸ਼ਾਨ ਕਰਨ ਦੀ? ਮੈਂ ਇਹਨਾਂ ਦੀ ਚੰਗੀ ਤਰ੍ਹਾਂ ਖਬਰ ਲਵਾਂਗਾ ਅਤੇ ਉੱਪਰ ਤੱਕ ਇਹਨਾਂ ਦੀ ਸ਼ਿਕਾਇਤ ਕਰਾਂਗਾ। ਪਾਪਾ ਬਹੁਤ ਜ਼ਿਆਦਾ ਗੁੱਸੇ ਵਿੱਚ ਸੀ। ਮੈਂ ਕਿਹਾ, ਇਸ ਸਮੇਂ ਤਾਂ ਮੈਂ ਬਠਿੰਡਾ ਜਾ ਰਹੀ ਹਾਂ, ਤੁਸੀਂ ਭਾਈ ਨੂੰ ਕਾਲ ਕਰ ਦਿਓ, ਉਹ ਉਸੇ ਜਵੈਲਰ ਕੋਲ ਆ ਜਾਵੇਗਾ। ਜਦੋਂ ਮੈਂ ਕਾਂਸਟੇਬਲ ਨੂੰ ਫੋਨ ਦਿੱਤਾ ਤਾਂ ਉਹ ਹੈਰਾਨੀ ਨਾਲ ਮੈਨੂੰ ਦੇਖਣ ਲੱਗੀ ਅਤੇ ਕਹਿਣ ਲੱਗੀ, ਕੌਣ ਹੈ ਤੂੰ ਅਤੇ ਕੌਣ ਅਮਿਤ? ਮੈਂ ਕਿਹਾ, ਅਮਿਤ ਮੇਰੇ ਪਾਪਾ ਦੇ ਭਰਾ ਹਨ ਜੋ ਐਸ ਪੀ ਹਨ। ਉਹ ਇਸ ਕੇਸ ਵਿੱਚ ਤੁਹਾਡੀ ਮਦਦ ਕਰਨਗੇ ਅਤੇ ਤੁਹਾਡੇ ਤੋਂ ਇਹ ਵੀ ਪੁੱਛਣਗੇ ਕਿ ਤੁਸੀਂ ਇੱਕ ਬੇਗੁਨਾਹ ਕੁੜੀ ਨੂੰ ਇੰਨੇ ਘੰਟੇ ਤੱਕ ਕਿਉਂ ਬਿਠਾਈ ਰੱਖਿਆ, ਜਦੋਂ ਕਿ ਮੇਰਾ ਕੋਈ ਕਸੂਰ ਵੀ ਨਹੀਂ ਸੀ ਅਤੇ ਤੁਸੀਂ ਮੈਨੂੰ ਮੇਰੇ ਘਰ ਵਾਲਿਆਂ ਅਤੇ ਵਕੀਲ ਨਾਲ ਵੀ ਗੱਲ ਨਹੀਂ ਕਰਨ ਦਿੱਤੀ। ਮੈਂ ਉਹਨਾਂ ਨੂੰ ਸਖਤ ਸ਼ਬਦਾਂ ਵਿੱਚ ਕਿਹਾ। ਉਹ ਇੱਕਦਮ ਤੋਂ ਡਰ ਗਈ। ਪਹਿਲਾਂ ਮੈਂ ਉਹਨਾਂ ਦੇ ਸਾਹਮਣੇ ਇੱਕ ਕਮਜ਼ੋਰ ਅਤੇ ਬੇਵੱਸ ਜਿਹੀ ਕੁੜੀ ਸੀ, ਪਰ ਹੁਣ ਇੱਕਦਮ ਤੋਂ ਮੇਰਾ ਬੈਕਗਰਾਊਂਡ ਜਾਣ ਕੇ ਉਹ ਹੈਰਾਨ ਹੋ ਗਈ ਸੀ। ਹੁਣ ਮੈਂ ਮੁਜਰਮ ਨੂੰ ਫੜਨ ਵਿੱਚ ਉਹਨਾਂ ਦੀ ਮਦਦ ਕਰਨੀ ਸੀ, ਕਿਉਂਕਿ ਮੈਂ ਵੀ ਚਾਹੁੰਦੀ ਸੀ ਕਿ ਉਹ ਮੁਜਰਮ ਜ਼ਰੂਰ ਫੜਿਆ ਜਾਵੇ ਅਤੇ ਉਸ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ। ਜਦੋਂ ਅਸੀਂ ਜਵੈਲਰ ਕੋਲ ਪਹੁੰਚੇ ਤਾਂ ਉਸ ਨੇ ਸਭ ਤੋਂ ਪਹਿਲਾਂ ਮੈਨੂੰ ਦੂਰ ਤੋਂ ਹੀ ਸਲਾਮ ਕੀਤਾ ਅਤੇ ਮੈਂ ਸਿਰ ਹਿਲਾ ਕੇ ਉਹਨਾਂ ਨੂੰ ਜਵਾਬ ਦਿੱਤਾ, ਕਿਉਂਕਿ ਮੈਂ ਅਕਸਰ ਇੱਥੇ ਆਉਂਦੀ ਜਾਂਦੀ ਰਹਿੰਦੀ ਸੀ। ਮੈਂ ਉਹਨਾਂ ਦੀ ਰੈਗੂਲਰ ਕਸਟਮਰ ਸੀ ਅਤੇ ਇਹ ਆਪਣੇ ਰੈਗੂਲਰ ਕਸਟਮਰ ਨੂੰ ਬਹੁਤ ਜ਼ਿਆਦਾ ਇੱਜ਼ਤ ਅਤੇ ਰਿਸਪੈਕਟ ਦਿੰਦੇ ਸੀ। ਉਹ ਬਠਿੰਡੇ ਦੀ ਸਭ ਤੋਂ ਵੱਡੀ ਅਤੇ ਮਸ਼ਹੂਰ ਦੁਕਾਨ ਸੀ, ਜਿਸ ਵਿੱਚ ਹੀਰਿਆਂ ਤੋਂ ਲੈ ਕੇ ਸੋਨੇ ਤੱਕ ਸਭ ਕੁਝ ਮੌਜੂਦ ਸੀ। ਮੈਨੂੰ ਜੁਐਲਰੀ ਦਾ ਬਹੁਤ ਸ਼ੌਂਕ ਸੀ। ਮੈਨੂੰ ਜਦੋਂ ਵੀ ਸਮਾਂ ਮਿਲਦਾ, ਸਭ ਤੋਂ ਪਹਿਲਾਂ ਮੈਂ ਇਸ ਦੁਕਾਨ 'ਤੇ ਆਉਂਦੀ। ਮੈਂ ਜਿਵੇਂ ਹੀ ਦੁਕਾਨ ਦੇ ਉੱਪਰ ਵਾਲੇ ਪੋਰਸ਼ਨ 'ਤੇ ਗਈ ਤਾਂ ਰਾਜ ਭਾਈ ਮੈਨੂੰ ਦੂਰ ਤੋਂ ਹੀ ਦੇਖ ਕੇ ਮੁਸਕਰਾਉਣ ਲੱਗੇ। ਰਾਜ ਭਾਈ ਇਸ ਸ਼ਾਪ ਦੇ ਓਨਰ ਸੀ। ਪੁਲਿਸ ਵਾਲੇ ਬੜੇ ਹੈਰਾਨ ਹੋ ਗਏ ਸੀ ਕਿ ਸਭ ਲੋਕ ਇੱਥੇ ਮੈਨੂੰ ਕਿੰਨੀ ਇੱਜ਼ਤ ਦੇ ਰਹੇ ਹਨ ਅਤੇ ਹੁਣ ਉਹ ਚੁੱਪਚਾਪ ਮੇਰੇ ਪਿੱਛੇ ਪਿੱਛੇ ਆ ਰਹੇ ਸਨ। ਰਾਜ ਭਾਈ ਪੁਲਿਸ ਨੂੰ ਮੇਰੇ ਨਾਲ ਖੜਾ ਦੇਖ ਕੇ ਥੋੜ੍ਹਾ ਜਿਹਾ ਪਰੇਸ਼ਾਨ ਹੋਏ। ਉਹ ਕਹਿਣ ਲੱਗੇ ਕਿ ਅਮਨ ਭੈਣ, ਕੀ ਗੱਲ ਹੈ, ਅੱਜ ਤਾਂ ਤੁਸੀਂ ਪੂਰੀ ਫੌਜ ਨੂੰ ਲੈ ਕੇ ਆ ਗਏ। ਮੈਂ ਕਿਹਾ, ਭਾਈ ਇਹਨਾਂ ਨੂੰ ਕਿਸੇ ਮੁਜਰਮ ਬਾਰੇ ਜਾਣਕਾਰੀ ਚਾਹੀਦੀ ਹੈ ਜੋ ਦੋ ਤਿੰਨ ਦਿਨ ਪਹਿਲਾਂ ਤੁਹਾਡੀ ਦੁਕਾਨ ਤੇ ਆਇਆ ਸੀ, ਜਿਸ ਨੇ ਵੈਡਿੰਗ ਰਿੰਗ ਖਰੀਦੀ ਸੀ। ਮੈਂ ਰਾਜ ਭਾਈ ਨੂੰ ਉਸ ਰਿੰਗ ਬਾਰੇ ਦੱਸਿਆ ਤਾਂ ਰਾਜ ਭਾਈ ਕਹਿਣ ਲੱਗੇ ਕਿ ਹਾਂ, ਉਹ ਲੜਕਾ ਪਰਸੋਂ ਰਾਤ ਨੂੰ ਆਇਆ ਸੀ ਅਤੇ ਇੱਥੇ ਆਪਣਾ ਆਰਡਰ ਲੈ ਗਿਆ ਸੀ। ਮੈਂ ਜਦੋਂ ਪੂਰੀ ਗੱਲ ਰਾਜ ਭਾਈ ਨੂੰ ਦੱਸੀ ਤਾਂ ਉਸ ਲੜਕੇ ਬਾਰੇ ਦੱਸਿਆ। ਸਾਨੂੰ ਉਸ ਇਨਸਾਨ ਦੀ ਫੋਟੋ ਮਿਲ ਸਕਦੀ ਹੈ? ਉਸ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਨੇ ਬਹੁਤ ਵੱਡਾ ਜੁਰਮ ਕੀਤਾ ਹੈ। ਉਸ ਨੇ ਆਪਣੀ ਹੀ ਪਤਨੀ ਨੂੰ ਮਾਰ ਕੇ ਅਟੈਚੀ ਵਿੱਚ ਪਾ ਕੇ ਟ੍ਰੇਨ ਦੇ ਅੰਦਰ ਰੱਖ ਕੇ ਉਹ ਖੁਦ ਤਾਂ ਫਰਾਰ ਹੋ ਗਿਆ ਅਤੇ ਇਸ ਵਿਚਾਰੀ ਲੜਕੀ ਨੂੰ ਫਸਾ ਗਿਆ। ਪੁਲਿਸ ਵਾਲਿਆਂ ਨੇ ਇੱਕਦਮ ਤੋਂ ਮੇਰੇ ਲਈ ਹਮਦਰਦੀ ਦਿਖਾਈ। ਉਹਨਾਂ ਦੀ ਇਸ ਗੱਲ ਤੇ ਮੈਂ ਹੈਰਾਨ ਰਹਿ ਗਈ ਕਿ ਇਹ ਕਿਸ ਤਰ੍ਹਾਂ ਦੇ ਦੋਗਲੇ ਲੋਕ ਹਨ।
ਜੇਕਰ ਕਿਸੇ ਵੀ ਤਾਕਤਵਰ ਇਨਸਾਨ ਨਾਲ ਇਹਨਾਂ ਦਾ ਪੱਲਾ ਪੈ ਜਾਂਦਾ ਹੈ ਤਾਂ ਤਾਂ ਇਹ ਉਸ ਦੇ ਤਲਵੇ ਚੱਟਣ ਲੱਗਦੇ ਹਨ। ਰਾਜ ਭਾਈ ਨੇ ਉਹਨਾਂ ਨੂੰ ਸੀ ਸੀ ਟੀ ਵੀ ਕੈਮਰੇ ਦੀ ਫੁਟੇਜ ਦਿਖਾਈ। ਉਹ ਉਹੀ ਇਨਸਾਨ ਸੀ। ਮੈਨੂੰ ਬਹੁਤ ਖੁਸ਼ੀ ਹੋ ਰਹੀ ਸੀ। ਉਹ ਉਹੀ ਇਨਸਾਨ ਸੀ। ਮੈਨੂੰ ਬਹੁਤ ਖੁਸ਼ੀ ਹੋ ਰਹੀ ਸੀ। ਅੰਕਲ ਮੇਰੇ ਕੋਲ ਆਏ ਅਤੇ ਕਹਿਣ ਲੱਗੇ ਕਿ ਕੀ ਗੱਲ ਹੈ ਬੇਟਾ, ਤੂੰ ਠੀਕ ਤਾਂ ਹੈ ਨਾ? ਉਹ ਪੁਲਿਸ ਵਾਲੇ ਅਮਿਤ ਅੰਕਲ ਤੋਂ ਡਰ ਗਏ। ਅਮਿਤ ਅੰਕਲ ਨੇ ਵੀ ਉਹਨਾਂ ਦੀ ਪੂਰੀ ਕਲਾਸ ਲੈਤੀ ਅਤੇ ਕਹਿਣ ਲੱਗੇ ਕਿ ਹੁਣ ਤੁਹਾਡੀ ਸ਼ਿਕਾਇਤ ਉੱਪਰ ਤੱਕ ਜਾਵੇਗੀ ਅਤੇ ਹੁਣ ਇਹ ਕੁੜੀ ਤੁਹਾਡੇ ਨਾਲ ਵੀ ਨਹੀਂ ਜਾਵੇਗੀ। ਜੋ ਵੀ ਕਾਰਵਾਈ ਹੋਵੇਗੀ ਉਹ ਤੁਸੀਂ ਕਰੋਗੇ। ਜੇਕਰ ਕਿਸੇ ਵੀ ਮਦਦ ਦੀ ਜ਼ਰੂਰਤ ਹੋਵੇ ਤਾਂ ਮੈਂ ਕਰ ਦੇਵਾਂਗਾ। ਮੈਂ ਵੀ ਰੱਬ ਦਾ ਸ਼ੁਕਰੀਆ ਅਦਾ ਕੀਤਾ ਅਤੇ ਆਪਣੇ ਘਰ ਆ ਗਈ ਤਾਂ ਕਿ ਮੈਂ ਫਰੈਸ਼ ਹੋ ਕੇ ਕੱਲ੍ਹ ਨੂੰ ਚੰਡੀਗੜ੍ਹ ਜਾ ਸਕਾਂ। ਪਹਿਲਾਂ ਹੀ ਮੇਰੀ ਕਜ਼ਨ ਨੂੰ ਮੇਰੇ ਤੇ ਬਹੁਤ ਜ਼ਿਆਦਾ ਗੁੱਸਾ ਸੀ, ਪਰ ਮੈਂ ਵੀ ਕੀ ਕਰਦੀ। ਕਦੇ-ਕਦੇ ਇਨਸਾਨ ਦਾ ਪੱਲਾ ਇਸ ਤਰ੍ਹਾਂ ਦੇ ਲੋਕਾਂ ਨਾਲ ਪੈ ਜਾਂਦਾ ਹੈ ਜਿਸ ਨਾਲ ਦੂਰ-ਦੂਰ ਤੱਕ ਕੋਈ ਵੀ ਲੈਣਾ ਦੇਣਾ ਨਹੀਂ ਹੁੰਦਾ। ਅਤੇ ਫਿਰ ਇਹ ਸਫ਼ਰ ਤਾਂ ਮੈਨੂੰ ਹਮੇਸ਼ਾ ਯਾਦ ਰਹਿਣਾ ਹੈ। ਨਾ ਜਾਣੇ ਉਹ ਬਦਕਿਸਮਤ ਲੜਕੀ ਕਿਹੜੀ ਸੀ ਜਿਸ ਦੇ ਸੁਪਨੇ ਉਸ ਦਰਿੰਦੇ ਨੇ ਵਿਆਹ ਵਾਲੀ ਰਾਤ ਹੀ ਰਫਾ ਦਫਾ ਕਰ ਦਿੱਤੇ ਸੀ। ਮੈਂ ਉਸ ਇਨਸਾਨ ਬਾਰੇ ਜਾਣਨਾ ਚਾਹੁੰਦੀ ਸੀ, ਇਸ ਲਈ ਮੈਂ ਅੰਕਲ ਨੂੰ ਕਿਹਾ, ਜੇਕਰ ਪੁਲਿਸ ਵਾਲਿਆਂ ਨੂੰ ਉਸ ਬਾਰੇ ਕੋਈ ਵੀ ਖਬਰ ਮਿਲੇ ਤਾਂ ਮੈਨੂੰ ਵੀ ਦੱਸ ਦੇਣਾ। ਅੰਕਲ ਕਹਿਣ ਲੱਗੇ ਕਿ ਤੂੰ ਪਰੇਸ਼ਾਨ ਨਾ ਹੋ, ਕਿਉਂਕਿ ਹੁਣ ਉਹ ਪੁਲਿਸ ਦੀ ਨਿਗਾਹ ਚੜ੍ਹ ਚੁੱਕਿਆ ਹੈ। ਅਤੇ ਇਸ ਤਰ੍ਹਾਂ ਮੈਂ ਦੂਜੇ ਦਿਨ ਚੰਡੀਗੜ੍ਹ ਪਹੁੰਚ ਗਈ। ਜਦੋਂ ਇਹ ਸਭ ਮੈਂ ਮੇਰੀ ਕਜ਼ਨ ਨੂੰ ਦੱਸਿਆ ਤਾਂ ਉਹ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਤੂੰ ਆ ਤਾਂ ਗਈ, ਮੇਰੇ ਲਈ ਇੰਨਾ ਹੀ ਬਹੁਤ ਹੈ। ਹੁਣ ਮੈਂ ਤੇ ਮੇਰੀ ਕਜ਼ਨ ਨੇ ਮਿਲ ਕੇ ਬਹੁਤ ਇੰਜੋਏ ਕੀਤਾ, ਕਿਉਂਕਿ ਅਸੀਂ ਬਹੁਤ ਸਾਲਾਂ ਬਾਅਦ ਮਿਲੇ ਸੀ। ਪਰ ਫੇਰ ਵੀ ਮੈਂ ਅੰਕਲ ਨੂੰ ਫੋਨ ਕਰਕੇ ਪੁੱਛਦੀ ਰਹੀ। ਤੀਜੇ ਦਿਨ ਉਹ ਇਨਸਾਨ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੀ। ਪੁਲਿਸ ਨੇ ਉਸ ਨੂੰ ਫੜ ਲਿਆ ਸੀ। ਉਸ ਨੇ ਆਪਣਾ ਜ਼ੁਲਮ ਵੀ ਕਬੂਲ ਕਰ ਲਿਆ ਸੀ ਅਤੇ ਉਹ ਦੱਸ ਰਿਹਾ ਸੀ ਕਿ ਜਿਸ ਲੜਕੀ ਨਾਲ ਉਸ ਨੇ ਵਿਆਹ ਕਰਵਾਇਆ ਸੀ ਉਹ ਕਿਸੇ ਹੋਰ ਨੂੰ ਪਸੰਦ ਕਰਦੀ ਸੀ। ਪਰ ਇਹ ਮੁਜਰਮ, ਜਿਸ ਦਾ ਨਾਮ ਕਰਨ ਸੀ, ਉਸ ਨੇ ਆਪਣੀ ਤਾਕਤ ਦੇ ਦਮ ਤੇ ਲੜ ਪਰ ਉਸ ਇਨਸਾਨ ਨੇ ਲੜਕੀ ਨੂੰ ਜ਼ਬਰਦਸਤੀ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਕੀਤਾ ਸੀ ਅਤੇ ਵਿਆਹ ਵਾਲੀ ਰਾਤ ਉਸ ਲੜਕੀ ਦਾ ਆਸ਼ਿਕ ਉਸ ਨੂੰ ਮਿਲਣ ਆਇਆ ਸੀ, ਕਿਉਂਕਿ ਉਸ ਨੂੰ ਪਤਾ ਨਹੀਂ ਸੀ ਕਿ ਉਸ ਦਾ ਵਿਆਹ ਹੋ ਗਿਆ ਹੈ। ਇਸ ਲਈ ਉਹ ਬਹੁਤ ਹੀ ਗਰੂਰ ਵਿੱਚ ਕਰਨ ਦਾ ਮੂੰਹ ਤੋੜਨ ਆਇਆ ਸੀ। ਪਰ ਉਸ ਦਿਨ ਕਰਨ ਨੇ ਉਸ ਲੜਕੀ ਅਤੇ ਉਸ ਦੇ ਆਸ਼ਿਕ ਨੂੰ ਵਿਆਹ ਵਾਲੇ ਦਿਨ ਰੰਗੇ ਹੱਥੀਂ ਫੜਿਆ ਅਤੇ ਫਿਰ ਉਹ ਕੁੜੀ ਕਰਨ ਦਾ ਨਿਸ਼ਾਨਾ ਬਣ ਗਈ ਅਤੇ ਉਸ ਦਾ ਆਸ਼ਿਕ ਬੁਜ਼ਦਿਲ ਸੀ ਜੋ ਫਰਾਰ ਹੋ ਗਿਆ। ਪਰ ਉਹ ਲੜਕੀ ਕਮਜ਼ੋਰ ਸੀ, ਇਸ ਲਈ ਬੇਦਰਦੀ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ, ਕਿਉਂਕਿ ਕਰਨ ਬਹੁਤ ਜਨੂੰਨੀ ਆਦਮੀ ਸੀ।
ਅਤੇ ਹੁਣ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੜ ਰਿਹਾ ਹੈ। ਕਈ ਵਾਰ ਕਿਸੇ ਇਨਸਾਨ ਨੂੰ ਦੇਖ ਕੇ ਇਸ ਤਰ੍ਹਾਂ ਦਾ ਨਹੀਂ ਲੱਗਦਾ ਕਿ ਉਹ ਇੰਨਾ ਵੱਡਾ ਜ਼ਾਲਿਮ ਵੀ ਹੋ ਸਕਦਾ ਹੈ, ਕਿਉਂਕਿ ਖੂਬਸੂਰਤ ਚਿਹਰੇ ਦੇ ਪਿੱਛੇ ਭੇੜੀਆ ਵੀ ਲੁਕਿਆ ਹੁੰਦਾ ਹੈ। ਇਸ ਲਈ ਕਿਸੇ ਤੇ ਵੀ ਜਲਦੀ ਭਰੋਸਾ ਨਾ ਕਰੋ। ਦੋਸਤੋ, ਇਹ ਸੀ ਅੱਜ ਦੀ ਸਾਡੀ ਨਵੀਂ ਕਹਾਣੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।